Punjab ਦੇ ਵਿੱਚ ਇਸ ਵੇਲੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹਨੂੰ ਲੈ ਕੇ ਸਾਰੇ Punjab ਦੇ ਵਿੱਚ ਕਿਸਾਨੀ ਦੇ ਵਿੱਚ ਤੇ ਖੇਤ ਮਜ਼ਦੂਰ ਦੇ ਵਿੱਚ ਤਰਾਹ ਤਰਾਹ ਮਚੀ ਹੋਈ। ਇਹ ਮੈਂ ਕਹਿ ਸਕਦਾ ਕਿ ਆਉਣ ਵਾਲੇ ਸਮੇਂ ਦਾ ਸਾਡੇ ਦੇਸ਼ ਦਾ ਭ੍ਰਿਸ਼ਟਾਚਾਰ ਦਾ ਸਭ ਤੋਂ ਵੱਡਾ ਇੱਕ ਸਕੈਂਡਲ ਹੋਇਆ ਔਰ ਐਡੀ ਨੰਗੀ ਚਿੱਟੀ ਤਰੀਕੇ ਦੇ ਨਾਲ ਇਹ ਕਿਸਾਨਾਂ ਦੀ ਜ਼ਮੀਨਾਂ ਖੋਹਣ ਦਾ ਇੱਕ ਸਾਜ਼ਿਸ਼ ਰਚੀ ਗਈ ਹੈ ਕਿ ਜਦੋਂ ਤੁਸੀਂ ਪਾਲਿਸੀ ਨੂੰ ਪੜ੍ਹਦੇ ਹੋ ਤੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਂਦੇ ਆ ਕਿ ਬਿਨਾਂ ਕਿਸੇ ਪਲੈਨਿੰਗ ਦੇ, ਬਿਨਾਂ ਕਿਸੇ ਮਾਸਟਰ ਪਲਾਨ ਦੇ ਪਹਿਲਾਂ 40,000 ਏਕੜ ਲੈਂਡ ਜਿਹੜੀ ਆ ਅਕਵਾਇਰ ਕਰਨ ਦੀ ਜਿਹੜੀ ਆ ਉਹ ਪਲਾਨ ਬਣੀ ਔਰ ਹੁਣ 25,000 ਉਹਦੇ ਵਿੱਚ ਹੋਰ ਐਡ ਕਰ ਦਿੱਤਾ ਗਿਆ। 65,000 ਏਕੜ ਜ਼ਮੀਨ ਜਿਹੜੀ ਹੈ Punjab ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਉਹ ਅਰਬਨ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਜਿਹੜੀ ਅਕਵਾਇਰ ਕੀਤੀ। ਔਰ ਇਸ ਪਾਲਿਸੀ ਦਾ ਕੋਈ ਸਿਰ ਪੈਰ ਨਹੀਂ ਕਿ ਆ ਇਹਦੇ ਵਿੱਚ ਲਿਖਿਆ, ਇਹਦਾ ਜਿਹੜਾ ਭਗਵੰਤ ਮਾਨ ਜੀ ਦਾ ਡਾਕੂਮੈਂਟ ਜਾਰੀ ਕੀਤਾ, ਇਹ ਕੀ ਕਹਿੰਦਾ ਹੈ ਕਿ ਜਿਹੜਾ ਕਿਸਾਨ ਜਿਹੜੀ ਹੈ ਇਸ ਵਾਸਤੇ ਸਹਿਮਤ ਨਹੀਂ ਹੋਇਆ ਜ਼ਮੀਨ ਦੇਣ ਵਾਸਤੇ, ਉਹਦੀ ਜੇ ਅਗਰ ਉਹ ਚਾਹਵੇ ਕਿ ਆਪਣੀ ਜ਼ਮੀਨ ਦਾ CLU ਕਰਾ ਕੇ ਉੱਥੇ ਕੋਈ ਭਾਵੇਂ ਮੈਰਿਜ ਪੈਲਸ ਖੋਲ੍ਹਣਾ ਚਾਹਵੇ, ਭਾਵੇਂ ਉਹ ਕੋਈ ਉੱਥੇ ਹੋਰ ਕਾਰੋਬਾਰ ਕਰਨਾ ਚਾਹਵੇ, ਭਾਵੇਂ ਕੋਲਡ ਸਟੋਰ ਲਾਉਣਾ ਚਾਹਵੇ, ਭਾਵੇਂ ਕੋਈ ਦੁੱਧ ਦੀ ਡੇਅਰੀ ਦਾ ਵੱਡੀ ਕੋਈ ਪਲਾਂਟ ਲਾਉਣਾ ਚਾਹਵੇ, ਤੇ ਸਾਰੀ ਉਮਰ ਉਹ ਇਹਦਾ CLU ਨਹੀਂ ਕਰਾ ਸਕਦਾ। ਆਹ ਲਿਖਿਆ। ਇਹਦਾ ਮਤਲਬ ਕਿਸਾਨ ਦੀ ਬਾਂਹ ਮਰੋੜਦੇ ਹੋ ਤੇ ਜੇ ਤੂੰ ਦੇਣੀ ਆ ਹੁਣੇ ਦੇ ਦੇ, ਨਹੀਂ ਤੇ ਸਾਰੀ ਉਮਰ ਤੂੰ ਇਹਨੂੰ ਦੁਬਾਰਾ ਵੇਚ ਨਹੀਂ ਸਕਦਾ ਕਿਸੇ ਹੋਰ ਕੰਮ ਵਾਸਤੇ। ਤੇ ਦੱਸੋ ਇਹ ਕਿਸਾਨ ਦੇ ਨਾਲ ਧੱਕਾ ਕਿ ਨਹੀਂ? ਇਹ ਅਸੀਂ ਇਹਦੇ ਖਿਲਾਫ ਜਿਹੜਾ 28 ਨੂੰ ਧਰਨਾ, ਅੱਜ ਇਕੱਲੀ ਇਕੱਲੀ ਗੱਲ ਆਪਣੇ ਸੀਨੀਅਰ ਲੀਡਰਾਂ ਦੇ ਸਾਹਮਣੇ ਵਰਕਰਾਂ ਦੇ ਨਾਲ ਡਿਸਕਸ ਕੀਤੀ ਆ, ਹੋਰ ਵੀ ਪਿੰਡਾਂ 'ਚ ਮੀਟਿੰਗਾਂ ਕਰਾਂਗੇ। ਜਿੰਨੀ ਦੇਰ ਤੱਕ ਇਹ ਪਾਲਿਸੀ ਵਾਪਸ ਨਹੀਂ ਹੁੰਦੀ, ਸ਼੍ਰੋਮਣੀ ਅਕਾਲੀ ਦਲ ਇਸ ਸੰਘਰਸ਼ ਜਿਹੜਾ ਸਰਕਾਰ ਦੇ ਖਿਲਾਫ ਜਾਰੀ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ Punjab ਦੇ ਵਿੱਚ ਆਪ ਸਰਕਾਰ ਵੱਲੋਂ, ਕੇਜਰੀਵਾਲ ਵੱਲੋਂ, ਭਗਵੰਤ ਮਾਨ ਵੱਲੋਂ ਧੱਕੇ ਨਾਲ ਕਿਸਾਨਾਂ ਦੀ ਜ਼ਮੀਨਾਂ ਨੂੰ ਕਬਜ਼ਾ ਕੀਤਾ ਜਾ ਰਿਹਾ, ਲੈਂਡ ਪੂਲਿੰਗ ਦੇ ਨਾਂ ਤੇ ਉਹਨੂੰ ਲੁੱਟਿਆ ਖਸੁੱਟਿਆ ਜਾ ਰਿਹਾ, ਉਹਦੇ ਰੋਸ ਵਜੋਂ ਸਾਰੇ Punjab 'ਚ ਬਹੁਤ ਵੱਡਾ ਰੋਸ ਆ। ਤੇ ਮਾਨਯੋਗ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਨੇ ਲੁਧਿਆਣੇ ਤੋਂ ਐਲਾਨ ਕੀਤਾ ਸੀ, ਮੈਂ 1 ਇੰਚ ਇਹ ਗਜ ਜ਼ਮੀਨ ਕਿਸੇ ਕਿਸਾਨ ਦੀ, ਜ਼ਿਮੀਂਦਾਰ ਦੀ ਇਹ ਆਮ ਆਦਮੀ ਪਾਰਟੀ ਧੱਕੇ ਨਾਲ ਦੱਬਣ ਨਹੀਂ ਦੇਵਾਂਗੇ। ਉਸ ਲੜੀ ਤਹਿਤ ਲੁਧਿਆਣੇ ਬਹੁਤ ਵੱਡਾ ਧਰਨਾ ਹੋਇਆ ਜੀ। ਮੀਂਹ ਪੈਂਦੇ ਦੇ ਵਿੱਚ ਵਰਕਰਾਂ ਦਾ, ਕਿਸਾਨਾਂ ਦਾ ਬਹੁਤ ਵੱਡਾ ਉਤਸ਼ਾਹ ਤੇ ਰੋਸ ਸੀਗਾ। ਤੇ ਉਸੇ ਲੜੀ ਤਹਿਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਜ਼ਮੀਨ ਐਕਵਾਇਰ ਹੋ ਰਹੀ ਆ, ਮੋਹਾਲੀ ਦੀ ਹੋ ਰਹੀ ਆ, ਰੋਪੜ ਦੀ ਹੋ ਰਹੀ ਆ। ਇਹਨਾਂ ਤਿੰਨੇ ਜ਼ਿਲ੍ਹਿਆਂ ਦਾ ਇਹ ਲੈਂਡ ਪੂਲਿੰਗ ਦੇ ਵਿੱਚ ਜੋ ਜ਼ਮੀਨ ਆ ਰਹੀ ਆ, ਉਹਦੇ ਰੋਸ ਵਜੋਂ ਕਿਸਾਨਾਂ ਵੱਲੋਂ, ਵਪਾਰੀਆਂ ਵੱਲੋਂ, ਅਕਾਲੀ ਦਲ ਵੱਲੋਂ ਬੜੇ ਵੱਡੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। 28 ਤਰੀਕ ਨੂੰ ਸਵੇਰੇ 10 ਵਜੇ ਅਸੀਂ ਸਾਰਿਆਂ ਨੇ ਬੱਸਾਂ ਦੇ ਰਾਹੀਂ, ਅਸੀਂ ਮੋਟਰਸਾਈਕਲ ਗੱਡੀਆਂ ਦੇ ਰਾਹੀਂ ਉੱਥੇ ਅੰਬ ਸਾਹਿਬ ਦੇ ਸਾਹਮਣੇ ਉੱਥੇ ਵੱਡਾ ਧਰਨਾ ਗਲਾਡਾ ਦੇ ਦਫ਼ਤਰ ਵੱਲ ਲੱਗਣਾ।